ਆਪਾਂ ਹੁਣ ਪਹੁੰਚ ਗਏ ਜੀ ਕਲਪਨਾ ਚਾਵਲਾ ਤਾਰਾ ਮੰਡਲ, Kalpana Chawla Planetarium. ਤੇ ਇੱਥੇ ਇਹ ਬੱਚਿਆਂ ਦੀ ਸਟੂਡੈਂਟ ਟਿਕਟ ਪੰਜ ਰੁਪਏ ਹੈਗੀ ਆ ਤੇ ਮੋਬਾਈਲ ਦੀ ਟਿਕਟ ਵੀਹ ਰੁਪਏ ਹੈਗੀ ਆ। ਤੇ ਇੱਥੇ ਬਹੁਤ ਸਾਰੇ ਟੂਰ ਨੇ ਕਲ ਟੂਰ ਆਉਂਦੇ ਆ। ਕਲਪਨਾ ਚਾਵਲਾ, ਜਿਵੇਂ ਕਿ ਆਪਾਂ ਸਾਰੇ ਜਾਣਦੇ, ਕਲਪਨਾ ਚਾਵਲਾ ਇੱਕ ਵਿਗਿਆਨੀ ਸੀਗੀ ਆਪਣੀ, ਜਿਹੜੀ ਆਪਣਾ ਮੰਡਲ ਦੇ ਵਿੱਚੋਂ, ਪੁਲਾੜ ਦੇ ਵਿੱਚੋਂ ਜਿਹੜੀ ਆ ਰਹੀ ਸੀ ਤੇ ਉਦੋਂ ਉਹਨਾਂ ਦੀ ਮੁੜਦੇ ਵਕਤ, ਵਾਪਸੀ ਆਉਂਦੇ ਵਕਤ ਉਹਨਾਂ ਦੀ ਡੈਥ ਹੋ ਗਈ ਸੀਗੀ। ਤੇ ਉਹ ਆਪਾਂ ਹੁਣ ਤਾਰਾ ਮੰਡਲ ਹੈਗਾ ਜਿਹੜਾ ਬਣਾਇਆ ਵਾ ਪਲੈਨਟੇਰੀਅਮ, ਉਹ ਆਪਾਂ ਦੇਖਦੇ ਹਾਂ ਹੁਣ। ਸਾਰੇ ਟੂਰ ਮਤਲਬ ਇੱਥੇ ਸਕੂਲਾਂ ਦੇ ਆ ਰਹੇ ਨੇ। ਦੇਖੋ, ਆਪਾਂ ਚੱਲਦੇ ਹਾਂ, ਇਹਨੂੰ ਅੰਦਰੋਂ ਦੇਖਦੇ ਹਾਂ। ਇਹ ਅੰਦਰ ਸਾਰਾ ਇਦਾਂ ਤਸਵੀਰਾਂ ਦੇ ਨਾਲ ਇਹਦਾ ਦਿਖਾਇਆ ਵਾ, ਸਾਰਾ ਤਸਵੀਰਾਂ ਦੇ ਰਾਹੀਂ ਸਾਰਾ ਮਤਲਬ ਅੰਦਰ ਦਿਖਾਇਆ ਵਾ ਹੈਗਾ। ਇੱਧਰ ਜੰਤਰ ਮੰਤਰ ਆ ਗਿਆ, ਸਮਰਾਟ ਯਾਤਰਾ, ਰਾਮ ਜੰਤਰ। ਇੱਕ ਤਰ੍ਹਾਂ ਨਾਲ ਸਾਇੰਸ ਸਿਟੀ ਹੈਗੀ ਹੈ, ਜਿਵੇਂ ਆਪਣੇ ਕਪੂਰਥਲਾ ਸਾਇੰਸ ਸਿਟੀ ਹੈਗੀ, ਉਸੇ ਤਰ੍ਹਾਂ ਇੱਥੇ ਵਿਗਿਆਨ ਦੇ ਨਿਯਮ ਕੰਮ ਕਰਦੇ ਨੇ, ਕਿਉਂਕਿ ਕਲਪਨਾ ਚਾਵਲਾ ਵੀ ਇੱਕ ਵਿਗਿਆਨੀ ਸੀ, ਵਿਗਿਆਨ ਦੇ ਤੌਰ ਤੇ ਸੀਗੇ। ਇਸ ਕਰਕੇ ਮੈਂ ਸਾਰਾ ਕੁਝ ਇਹ ਵਿਗਿਆਨ ਦੇ ਤੌਰ ਤੇ ਹੀ ਚੱਲਦਾ ਹੈਗਾ। ਵੱਖ-ਵੱਖ ਵਿਗਿਆਨੀਆਂ ਦੀਆਂ ਫੋਟੋਆਂ ਵੀ ਲੱਗੀਆਂ ਨੇ, ਸਮੇਂ-ਸਮੇਂ ਨਾਲ ਸਮਾਂ ਪੀਰੀਅਡ ਵੀ ਦਿੱਤਾ ਵਾ ਵੀ ਇਸ ਪੀਰੀਅਡ ਦੇ ਵਿੱਚ ਇੱਥੇ ਸੀ ਉਹ, ਹਨਾ। ਬੱਚਿਆਂ ਦੇ ਲਈ ਤਾਂ ਇੱਕ ਤਰ੍ਹਾਂ ਦਾ ਮਨੋਰੰਜਨ ਦਾ ਕੰਮ ਵੀ ਹੁੰਦਾ ਗਾ ਇਹ। ਮਸ਼ੀਨ ਆ weight ਵਾਲੀ ਵੀ ਧਰਤੀ ਤੇ ਕਿੰਨਾ weight ਆ, ਇੱਧਰ ਹੈਗਾ ਮਤਲਬ ਉਹ ਜਿਹੜਾ ਪਲੈਨਟ ਤੇ ਵਜ਼ਨ ਕਿੰਨਾ ਉਹ। ਪਰ ਆਹ ਦੇਖੋ ਇੱਥੇ, ਜਿਵੇਂ ਇੱਧਰ ਮਤਲਬ ਧਰਤੀ ਦੇ ਵਿੱਚ ਚੌਂਹਠ ਕਿਲੋ ਨੌ ਸੌ ਗ੍ਰਾਮ ਆ ਲਗਭਗ ਰੇਖਾ ਮੋਟੇ ਹੋ ਗਏ ਮੈਡਮ। ਤੇ ਇੱਧਰ ਹੈਗਾ ਮਤਲਬ ਉਹ ਜਿਹੜਾ ਪਲੈਨਟ ਤੇ ਹੈਗਾ
ਮਰਕਰੀ ਪਲੈਨਟ ਤੇ,
ਇਹ ਮਰਕਰੀ ਪਲੈਨਟ ਤੇ ਉਣਹੱਤਰ ਹੋ ਗਿਆ। ਅੱਡੋ ਅੱਡੀ ਮਤਲਬ ਹੈ weight ਦੇ ਰਹੇ ਹੈਗੇ ਵੀ ਕਿਸ ਤੇ ਕਿੰਨਾ ਗਾ, ਕਿਸ ਤੇ ਕਿੰਨਾ ਹੈਗਾ। ਇੱਥੇ ਮਤਲਬ ਉਹ ਕਰਨਾ ਪੈਂਦਾ, ਸੈੱਟ ਕਰਨਾ ਪੈਂਦਾ ਕਿੰਨਾ ਗਾ।
ਇੱਥੋਂ ਹੋਰ ਦੱਬਾਂਗੇ।
ਇਹ ਤਾਪਮਾਨ ਆ, ਹਨਾ, ਟੈਂਪਰੇਚਰ ਵੀ ਕਿੰਨਾ, ਅਠਾਰਾਂ ਸੇ ਛੱਬੀ।
ਹਾਂਜੀ ਹਾਂ, ਅਲੱਗ ਅਲੱਗ ਆ ਚੱਲਦੇ ਆ ਨਾ ਉਵੇਂ ਵੀ ਜੇ ਇੰਨਾ ਟੈਂਪਰੇਚਰ ਆ, ਹੁਣ ਜਿਵੇਂ ਜ਼ੀਰੋ ਡਿਗਰੀ ਤੇ ਆ ਗਏ।
ਵੀ ਜ਼ੀਰੋ ਡਿਗਰੀ ਤੇ ਆ ਕੇ ਟੈਂਪਰੇਚਰ ਦੱਸਤਾ ਉਹਨਾਂ ਨੇ ਵੀ ਜੇ ਅਠਾਰਾਂ ਡਿਗਰੀ ਹੈ। ਆ ਆ ਬਣੇ ਹੋਇਆ ਪੁਆਇੰਟ ਵੇਖੋ, ਆ ਇੱਕ ਦੋ ਤਿੰਨ, ਉਹ ਵੀ ਉਧਰ ਇੱਕ ਦੋ ਤਿੰਨ, ਵੀ ਉੱਥੇ ਇੰਨਾ ਹੋਊਗਾ, ਉੱਥੇ ਇੰਨਾ ਹੋਊ, ਉੱਥੇ ਇੰਨਾ ਹੋਊ।
ਹੂੰ ਬਿਲਕੁਲ। ਹੂੰ ਹੂੰ ਦੇਖੋ, ਇਹ ਬੱਚਿਆਂ ਦਾ ਸਟੂਡੈਂਟ ਦਾ ਟੂਰ ਆ, ਸਰ ਨਾਲ ਨੇ ਟੀਚਰ, ਇਸੇ ਕਰਕੇ ਸਮਝਾਉਂਦੇ ਆ, ਫੇਰ ਹੀ ਪਤਾ ਲੱਗਦਾ। ਉੱਦਾਂ ਆਮ ਬੰਦੇ ਨੂੰ ਨਹੀਂ ਕੁਛ ਪਤਾ ਲੱਗਦਾ ਇਹਨਾਂ ਦਾ। ਸਾਰੇ ਪਾਸੇ ਇਹ ਵਿਗਿਆਨੀਆਂ ਦੇ ਨਾਂ ਨੇ ਜਾਂ ਵੱਖ-ਵੱਖ ਜਿਹੜੇ ਵਿਗਿਆਨ ਦੇ ਨਿਯਮ ਨੇ ਕੰਮ ਕਰਦੇ, ਉਹਨਾਂ ਦਾ ਲਿਖਿਆ ਵਾ, ਉਹਨਾਂ ਬਾਰੇ ਵਿਗਿਆਨ, ਜਿਵੇਂ ਆਹ ਮੂਨ ਬਾਰੇ, ਚੰਦਰਮਾ ਬਾਰੇ ਹੈਗਾ, ਅਤੇ ਇਹ ਸਾਰਾ ਕੁਛ ਇਸ ਤਰ੍ਹਾਂ ਇੱਥੇ ਲਿਖ ਕੇ ਦਿਖਾਇਆ ਵਾ ਹੈਗਾ। ਕਲਪਨਾ ਕੋ ਸ਼ਰਧਾਂਜਲੀ, ਛੋਟੇ ਹੁੰਦੇ ਤੋਂ ਉਹਦੀਆਂ ਵਿੱਦਿਆ ਗ੍ਰਹਿਣ ਕਰਦੀਆਂ, ਕਿੱਥੇ ਕਿੱਥੇ ਕਿਹੜੀ ਉਹਨੇ ਸਿੱਖਿਆ ਲਈ, ਸਾਰਾ ਕੁਝ ਉਹਦੇ ਬਾਰੇ ਇੱਥੇ ਵੇਰਵਾ ਦੇ ਕੇ ਤਸਵੀਰਾਂ ਦੇ ਰਾਹੀਂ ਉਹਨੂੰ ਇੱਕ ਟ੍ਰਿਬਿਊਟ ਦਿਆ ਦਿੱਤਾ ਗਿਆ ਹੈਗਾ, ਸ਼ਰਧਾਂਜਲੀ ਭੇਂਟ ਕੀਤੀ ਗਈ ਹੈ। ਕਲਪਨਾ ਕੋ ਸ਼ਰਧਾਂਜਲੀ ਇੱਥੇ ਸਕਰੀਨ 'ਤੇ ਚੱਲਦਾ ਹੈਗਾ ਉਸ ਤਰ੍ਹਾਂ ਉਹ ਸਾਰਾ ਜੀਵਨ ਵਰਣਨ ਉਹਦਾ ਕਲਪਨਾ ਚਾਵਲਾ ਦਾ ਹੈਗਾ। ਇਹਦੇ ਨਾਲ ਹੀ ਇੱਧਰ ਖਗੋਲ ਪਾਰਕ ਆ, ਅਤੇ ਆਪਾਂ ਹੁਣ ਇੱਧਰ ਨੂੰ ਆ ਗਏ। ਇਹ ਦੇਖਦੇ ਹਾਂ ਖਗੋਲ ਪਾਰਕ ਦੇ ਵਿੱਚ ਬੋਰਡ ਲਿਖ ਕੇ ਲਾਏ ਵੇ ਆ, ਪ੍ਰਾਚੀਨ ਕੈਲੰਡਰ, ਕੈਲੰਡਰ ਕਾ ਕਰਮਾ ਵਿਕਾਸ ਕਿਵੇਂ ਹੋਇਆ ਅਤੇ ਅਰਲੀ ਕਲੌਕਸ, ਸਾਰਾ ਕੁਝ ਇੱਥੇ ਇਹ ਬੋਰਡ ਲੱਗੇ ਨੇ ਨੇ ਤੇ ਲਿਖਿਆ ਵੀ ਵੀ ਹੈਗਾ। ਆਪਾਂ ਉਹਦੇ ਤੋਂ ਪੜ੍ਹ ਕੇ ਦੇਖਦੇ ਹੈਗੇ ਆ। ਇਹ ਜੰਤਰ ਮੰਤਰ ਆ ਸਾਹਮਣੇ, ਇਹ ਉਸੇ ਤਰ੍ਹਾਂ ਜਦੋਂ ਜੈਪੁਰ ਵਿਖੇ ਹੈਗਾ ਆਪਣਾ ਸਵਾਏ ਮਾਨ ਸਿੰਘ, ਰਾਜਾ ਸਵਾਏ ਜੈ ਸਿੰਘ, ਅਤੇ ਉਹਨਾਂ ਨੇ ਬਣਾਇਆ ਸੀ ਰਾਜਸਥਾਨ, ਉਸੇ ਦੇ ਮਤਲਬ ਤਰਜ਼ 'ਤੇ ਬਣਾਇਆ ਹੈਗਾ। ਸੂਰਜ ਦੇ ਨਾਲ ਪਰਛਾਵਾਂ ਪੈਂਦਾ ਹੈਗਾ, ਉਸ ਤਰ੍ਹਾਂ ਸਮੇਂ ਦਾ ਪਤਾ ਲੱਗਦਾ ਹੈਗਾ ਆਪਾਂ ਨੂੰ। ਉੱਥੇ ਸਤਾਰ੍ਹਵੀਂ ਸਦੀ ਦੇ ਵਿੱਚ ਜੈਪੁਰ ਦੇ ਮਹਾਰਾਜਾ ਨੇ ਬਣਾਇਆ ਸੀਗਾ, ਅਤੇ ਉਹਦੇ ਤਰਜ਼ 'ਤੇ ਮਤਲਬ ਇਹ ਹੁਣ ਇੱਥੇ ਇਹ ਬਣਿਆ ਹੈਗਾ। ਸਾਰਾ ਜਿਹੜਾ ਹੈ ਖਗੋਲ ਪਾਰਕ ਆ, ਇੱਥੋਂ ਉੱਚੇ ਥਾਂ ਤੋਂ ਖੜ੍ਹ ਕੇ ਆਪਾਂ ਹੁਣ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੁਹਾਨੂੰ। ਉਹ ਬੱਚੇ ਫਿਰਦੇ ਆਪਣੇ ਜਿਹੜੇ ਨਾਲ ਆਏ ਵੇ ਆ ਭੱਜੇ।
ਬਸ ਇੱਕ ਪਾਰਕ ਟਾਈਪ ਆ, ਨਾਲ ਦੇ ਨਾਲ ਲਿਖ ਕੇ ਕੁਛ ਨਾ ਕੁਛ ਮਤਲਬ ਉਹ ਵਰਣਨ ਕੀਤਾ ਵਾ, ਦੱਸਿਆ ਵਾ ਨਾਲ ਦੀ ਨਾਲ ਤੇ ਜਾਣਕਾਰੀ ਲਈ।
ਇਹ ਸੀ ਅੰਬਰਾਂ ਦੇ ਉਡਾਰੀ ਮਾਰਨ ਵਾਲੀ ਕਲਪਨਾ ਚਾਵਲਾ, ਪੁਲਾੜ ਯਾਤਰੀ, ਉਹਦੀ ਯਾਦ ਦੇ ਵਿੱਚ ਉਹਨੂੰ ਸ਼ਰਧਾਂਜਲੀ ਦੇ ਤੌਰ 'ਤੇ ਬਣਾਇਆ ਗਿਆ ਪਲੈਨੇਟੋਰੀਅਮ ਅਤੇ ਨਾਲ ਹੀ ਖਗੋਲ ਪਾਰਕ ਆ, ਜਿਹੜਾ ਤੁਸੀਂ ਦੇਖਿਆ ਹੈਗਾ। ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਇਸ ਬਹੁਤ ਬਹੁਤ ਵਧੀਆ ਲੱਗਿਆ ਹੋਊਗਾ, ਆਨੰਦ ਆਨੰਦ ਆਇਆ ਹੋਊਗਾ। ਅਤੇ ਹੁਣ ਆਪਾਂ ਚੱਲਦੇ ਹਾਂ ਅਗਲੇ ਪੁਆਇੰਟ 'ਤੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।